ਅੰਮ੍ਰਿਤਸਰ ਦੇ ਰਾਜਾ ਸੰਸੀ ਚ ਦਿਨ ਦਿਹਾੜੇ ਸ਼ਰੀਆਮ ਗੋਲੀਆਂ ਮਾਰ ਕੇ ਇੱਕ ਔਰਤ ਦਾ ਕਤਲ ਦੋ ਗੋਲੀਆਂ ਵੱਜਨ ਕਰਕੇ ਔਰਤ ਦੀ ਮੌਕੇ ਤੇ ਹੋਈ ਮੌਤ ਅੰਮ੍ਰਿਤਸਰ ਦੇ ਕਸਬਾ ਰਾਜਾ ਸੰਸੀ ਵਿਖੇ ਇੱਕ ਕਲੋਨੀ ਚ ਦਿਨ ਦਿਹਾੜੇ ਕੁਝ ਵਿਅਕਤੀਆਂ ਵੱਲੋਂ ਇੱਕ ਔਰਤ ਦਾ ਗੋਲੀਆਂ ਮਾਰ ਕੇ ਸ਼ਰੀਆਮ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਜਾਣਕਾਰੀ ਮੁਤਾਬਕ ਪੁਰਾਣੇ ਰੰਜਿਸ਼ ਨੂੰ ਲੈ ਕੇ ਇਹਨਾਂ ਦਾ ਆਪਸੀ ਝਗੜਾ ਚੱਲ ਰਿਹਾ ਸੀ ਜਿਸ ਕਾਰਨ ਅੱਜ ਦਿਨ ਦਿਹਾੜੇ ਕੁਝ ਲੋਕ ਘਰ ਚ ਆਏ ਇਸ ਦੌਰਾਨ ਇਹ ਔਰਤ ਤੇ ਉਸ ਦਾ چھوٹਾ ਬੱਚਾ ਇਕੱਲੇ ਸੀ ਜਿਸ ਦੌਰਾਨ ਉਹਨਾਂ ਵੱਲੋਂ ਆਉਂਦੇ ਹੀ ਇਸ ਔਰਤ ਨੂੰ ਧਮਕੀਆਂ ਦਿੱਤੀਆਂ ਅਤੇ ਉਸ ਦੇ ਘਰ ਵਾਲੇ ਬਾਰੇ ਪੁੱਛਿਆ ਦੱਸਦੀ ਹੈ ਕਿ ਇਸ ਤੋਂ ਬਾਅਦ ਉਸ ਔਰਤ ਵੱਲੋਂ ਆਪਣੇ ਪਤੀ ਨੂੰ ਫੋਨ ਕਰਕੇ ਜਾਣਕਾਰੀ ਦਿੱਤੀ ਗਈ ਕੁਝ ਲੋਕ ਘਰ ਵਿੱਚ ਆਏ ਤਾਂ ਗਾਲੀ ਗਲੋਚ ਕਰਨ ਲੱਗ ਪਏ ਮਾਰਨ ਦੀਆਂ ਧਮਕੀਆਂ ਦੇਣ ਲੱਗੇ ਇੰਨਾ ਵਿਅਕਤੀਆਂ ਵੱਲੋਂ ਕੰਦ ਟੱਪ ਕੇ ਅੰਦਰ ਦਾਖਲ ਹੋ ਗਏ ਅਤੇ ਔਰਤ ਨੂੰ ਸ਼ਰੇਆਮ ਦੋ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਉੱਥੇ ਹੀ ਇਸ ਘਟਨਾ ਸੰਬੰਧੀ ਪਤਾ ਲੱਗਦੇ ਹੀ ਥਾਣਾ ਰਾਜਾਸਾਨੀ ਦੇ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਅਤੇ ਡੀਐਸਪੀ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਤੇਜੀ ਅੱਜ ਮਿਤੀ 8 ਜੁਲਾਈ ਵਕਤ ਕਰੀਬ 12:50 ਵਜੇ ਸਾਨੂੰ ਇੱਕ ਫੋਨ call ਆਉਂਦੀ ਹੈ ਜਿਸ ਚ ਦੱਸਿਆ ਜਾਂਦਾ ਹੈ ਕਿ ਇੱਕ ਲੇਡੀ ਨਾਮਕ ਹਰਜਿੰਦਰ ਕੌਰ ਉਮਰ ਕਰ ਤਕਰੀਬਨ 35 ਸਾਲ ਵਾਈਫ ਆਫ ਭਗਵੰਤ ਸਿੰਘ ਉਰਫ ਮੰਨਾ ਵਾਸੀ વોર્ਡ ਨੰਬਰ 4 ਰਾਜਾਸਾਨੀ ਜਿਹਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਤੇ ਜਦੋਂ ਅਸੀਂ ਮੌਕੇ ਤੇ ਜਾ ਕੇ ਇਹ ਗੱਲਾਂ ਨੂੰ ਵੈਰੀਫਾਈ ਕਰਦੇ ਆ ਤਾਂ ਤੁਹਾਨੂੰ ਇਹ ਪਤਾ ਲੱਗਦਾ ਕਿ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼बाजी ਕੁਝ ਪਿੰਡ ਦੇ ਮੁੰਡਿਆਂ ਨਾਲ ਚੱਲਦੀ ਸੀ ਜਿਹਨਾਂ ਦੇ ਨਾਮ ਪਰਿਵਾਰ ਵਾਲਿਆਂ ਨੇ ਦੱਸੇ ਨੇ ਇੱਕ ਲਵ ਨਿਸ਼ਾਨ ਸਾਜਨ ਤੇ ਆਕਾਸ਼ ਇਹਨਾਂ ਨਾਲ ਕਿੰਨੀ ਰੰਜਿਸ਼बाजी ਚੱਲਦੀ ਸੀ ਤੇ ਹਸਪਤਾਲ ਤੋਂ ਪਹਿਲਾਂ ਇਹ ਚਾਇਆ ਚੱਕੇ ਉੱਥੇ ਨਾਲ ਟੂ ਟੂ ਮੈਮਾ ਹੋਈ ਤੇ ਗੱਲ ਜਿਸ ਤਰ੍ਹਾਂ ਵਧ ਗਈ ਇਹਨਾਂ ਨੇ ਟਾਈਮ ਟਾਈਮ ਪਾ ਕੇ ਆਪਸ ਚ ਮਿਲ ਕੇ ਗੱਲ ਸੌਰਟ ਆਊਟ ਕਰਨ ਦੀ ਕੋਸ਼ਿਸ਼ ਕੀਤੀ ਪਰ ਉਹ ਨਹੀਂ ਹੋਈ ਉਸ ਤੋਂ ਬਾਅਦ ਇਹ ਇੱਕ ਦੂਜੇ ਨੂੰ ਧਮਕੀਆਂ ਦੇਣ ਦਾ ਸਿਲਸਲਾ ਸ਼ੁਰੂ ਹੋ ਗਿਆ ਤੇ ਅੱਜ ਇਹ ਘਰੇ ਮੰਨੇ ਜਾਨਕੀ ਭਗਵੰਤ ਸਿੰਘ ਨੂੰ ਮਿਲਣ ਆਏ ਸੀ ਪਰ ਉੱਥੇ ਉਹ ਮੌਜੂਦ ਨਹੀਂ ਸੀ ਤਾਂ ਉਹਨਾਂ ਨੇ ਇਸ ਦੀ بیوی ਦਾ ਕਤਲ ਕਰ ਦਿੱਤਾ ਗੋਲੀਆਂ ਮਾਰ ਕੇ ਕਿਸ ਤਰ੍ਹਾਂ ਦਾ ਲੋਏ ਘਰ ਦੇ ਵਿੱਚ ਕੋਈ ਖੁਆ ਖੁਲਾ ਸੀ ਨਾ ਕੋਈ ਨਾ ਜਾਨਸਾਨ ਦੀ ਆਪਤ ਦੇ ਵਿੱਚ ਪੈ ਏਸੀ ਸੀਸੀਟੀਵੀ ਤੋਂ ਵੈਰੀਫਾਈ ਕਰ ਰਹੇ ਆ ਕਿ ਇਹ ਕਿਸ ਟਾਈਮਿੰਗ ਤੇ ਆਏ ਉਥੇ ਹੋਰ ਨਾਲ ਕੌਣ ਕੌਣ ਆਏ ਸੀ ਤੇ ਕਿੰਨੀ ਦੇਰ ਬਾਹਰ ਖੜੇ ਰਹੇ ਇਹ ਜਿੱਦਾਂ ਕਿ ਸਾਨੂੰ ਪਤਾ ਲੱਗਿਆ ਇਹਨਾਂ ਨੇ ਬਾਹਰ ਖੜ ਕੇ ਫੋਨ ਕਾਲਸ ਵੀ ਕੀਤੀਆਂ ਭਗਵੰਤ ਸਿੰਘ ਨੂੰ ਪਰ ਉਹ ਮੌਕੇ ਤੇ ਮੌਜੂਦ ਨਾ ਹੋਣ ਕਰਕੇ ਉਹਦੇ ਘਰ ਦੇ ਅੰਦਰ ਵੜ ਗਏ ਉਹਦੀ ਵਾਈਫ ਨੇ ਵੀ ਫੋਨ ਕਾਲ ਕੀਤੀ ਆਡੀਓ ਸਾਹਮਣੇ ਆਈ ਹੈ ਜਿਸ ਵਿੱਚ ਉਹ ਦੱਸ ਰਹੀ ਹੈ ਕਿ ਆਏ ਨੇ ਧਮਕੀ ਦੇ ਰਹੇ ਨੇ ਮਾਰਨ ਦੀ ਧਮਕੀ ਦੇ ਰਹੇ ਇਹ ਇਹ ਕੱਲ ਰਾਤ ਦੀ ਗੱਲ ਹੈ ਕਿ ਇਹਨਾਂ ਨੂੰ ਫੋਨ ਤੇ ਧਮਕੀ ਮਿਲਦੀ ਹੈ ਤੇ ਜਿੱਦਾਂ ਕਿ ਪਰਿਵਾਰ ਵਾਲਿਆਂ ਨੇ ਸਾਨੂੰ ਦੱਸਿਆ ਅੱਜ ਉਹ ਇਸ ਗੱਲ ਦੀ ਕੰਪਲੇਂਟ ਰਜਿਸਟਰ ਕਰਾਉਣ ਥਾਣੇ ਆ ਰਹੇ ਸੀ ਕਿ ਉਸ ਤੋਂ ਪਹਿਲਾਂ ਹੀ ਇਹ ਵਾਰਦਾਤ ਹੋ ਗਈ ਸਰ ਇਸ ਮਾਮਲੇ ਦੇ ਵਿੱਚ ਕੋਈ ਗ੍ਰਿਫਤਾਰੀ ਨਹੀਂ ਕੀਤੀ ਅਸੀਂ ਰੇਡ ਸ਼ੁਰੂ ਕਰਤੀਆਂ ਸਾਰੇ ਪਿੰਡ 'ਚ ਅਸੀਂ ਸਰਚ ਕਰ ਰਹੇ ਹਾਂ ਜਿਹੜੇ ਮੁੰਡੇ ਨੇ ਉਹ ਪਿੰਡ 'ਚ ਨਹੀਂ ਹੈਗੇ ਇਸ ਵੇਲੇ ਪਰ ਅਸੀਂ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਾਂ ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਦੇ ਕੋਈ ਪਹਿਲਾਂ ਮੁਕਦਮੇ ਦਰਜ ਹੈਗੇ ਨਹੀਂ ਇਸ ਬੰਦੀ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਪਹਿਲਾਂ ਇਹਨਾਂ ਦੀ ਰੰਜਿਸ਼ਬਾਜ਼ੀ ਚੱਲਦੀ ਹੈ ਇੱਕ ਪਰਚਾ ਦਰਜ ਹੋਇਆ ਸੀ ਉਹਨਾਂ ਮੁੰਡਿਆਂ 'ਤੇ 307 ਦਾ ਮੁਕਦਮਾ ਹੋਇਆ ਸੀ ਤੇ ਉਹਦੀ ਵੀ ਅਸੀਂ ਡਿਟੇਲਸ ਵੈਰੀਫਾਈ ਕਰ ਰਹੇ ਹਾਂ ਕੇਸ ਦਾ ਕੀ ਸਟੇਟਸ ਹੈ ਤੇ ਹੋਰ ਕੌਣ ਕੌਣ ਇਨਵੋਲਡ ਹੈ ਲੋਕਾਂ ਨੂੰ ਪੁਲਿਸ ਵਾਲੋ ਗ੍ਰਿਫਤਾਰ ਵੀ ਕੀਤਾ ਕਿਹਾ ਜਾ ਰਿਹਾ ਕਿ ਉਸ ਦੇ ਨਾਲ ਹੀ ਸਬੰਧਤ ਨੇ ਜਿਨ੍ਹਾਂ ਤੇ ਪੁਲਿਸ ਨੇ ਹਮਲਾ ਵੀ ਕੀਤਾ ਹੈ ਨਹੀਂ ਇਹ ਹਮਲੇ ਵਾਲੀ ਗੱਲ ਏਦਾਂ ਕੋਈ ਵੈਰੀਫਾਈ ਨਹੀਂ ਹੋਈ ਹੈ ਅਜੇ ਅਸੀਂ ਜਦੋਂ ਰੇਡ ਕਰ ਰਹੇ ਸੀਗੇ ਉਦੋਂ ਅਸੀਂ ਕੁਝ ਮੁੰਡੇ ਰਾਉਂਡ ਅਪ ਕੀਤੇ ਨੇ ਪਰ ਅਸੀਂ ਉਹਨਾਂ ਨੂੰ ਵੈਰੀਫਾਈ ਕਰ ਰਹੇ ਹਾਂ ਕਿ ਇਹ ਉਹੀ ਮੁੰਡੇ ਨੇ ਜਾਂ ਕੋਈ ਹੋਰ ਪਰ ਪੁਲਿਸ ਨੇ ਬੁਲਾ ਨਹੀਂ ਦਿੱਤਾ ਇਹਨਾਂ ਨੇ ਕਿਉਂਕਿ ਪੁਲਿਸ ਤੇ ਜਿੱਦਾਂ ਕੁਝ ਖਰੋਚਾ ਆ ਗਿਆ ਨੇ ਸਾਡਾ ਲੱਗੀਆਂ ਨੇ ਕੁਝ ਮਾਮਲੇ ਨਹੀਂ ਨਹੀਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਜਦੋਂ ਰੇਡ ਕਰ ਰਹੇ ਸੀ ਕੁਝ ਮੁੰਡੇ ਸਾਨੂੰ ਪੁਲਿਸ ਨੂੰ ਦੇਖ ਕੇ ਉਥੋਂ ਮੌਕੇ ਤੋਂ ਭੱਜੇ ਸੀਗੇ ਤੇ ਉਹਨਾਂ ਨੂੰ ਫੜਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਜਿਸ ਵਿੱਚ ਥੋੜੀ ਬਹੁਤ ਝੋਟ ਆਈ ਹੈ ਸਾਡੇ ਇੱਕ ਮਲਾਜ਼ਮ ਦੇ ਬਟ ਅਸੀਂ ਇਹ ਵੈਰੀਫਾਈ ਕਰ ਰਹੇ ਹਾਂ ਕਿ ਉਹੀ ਬੰਦੇ ਨੇ ਜਿਨ੍ਹਾਂ ਨੇ ਕਤਲ ਕੀਤਾ ਹੈ ਜਾਂ ਸਾਨੂੰ ਪੁਲਿਸ ਨੂੰ ਦੇਖ ਕੇ ਉਹ ਡਰ ਕੇ ਭੱਜੇ ਨੇ। ਕਿਹਨੇ ਗੋਲੇ ਲੱਗੇ ਨਹੀਂ ਹੋ ਰਹੇ ਤੇ। ਇਹ ਸਾਨੂੰ ਮੌਕੇ ਤੋਂ ਦੋ ਖੋਲ ਬਰਾਮਦ ਹੋਏ ਨੇ। ਉਹਦੇ ਦੋ ਗੋਲੀਆਂ ਛਾਤੀ 'ਚ ਮਾਰੀਆਂ ਗਈਆਂ। ਸਰ ਜਸ ਪਿਸਤੌਲ ਨਾਲ ਮਾਰੀਆਂ ਗਈਆਂ ਨੇ ਇੱਕ ਨੰਬਰ ਦਾ ਜਾਂ ਦੋ ਨੰਬਰ ਦਾ ਇਸ ਬਾਰੇ ਵੈਰੀਫਾਈ ਕੀਤਾ ਨਹੀਂ ਇਹ ਜੇ ਵੈਰੀਫਾਈ ਨਹੀਂ ਹੋਇਆ ਬਟ ਸਾਨੂੰ ਡਾਊਟ ਹੈ ਕਿ ਇਹ ਨਜਾਇਜ਼ ਅਸਲਾ ਹੀ ਹੋਊਗਾ ਤੇ ਜਿਸ ਤਰ੍ਹਾਂ ਦੀ ਵਾਰਦਾਤ ਇਹ ਕੀਤੀ ਗਈ ਹੈ ਬੜਕਿ ਜਿੱਦਾਂ ਸਾਨੂੰ ਪਤਾ ਲੱਗੇਗਾ ਅਸੀਂ ਕਲੀਅਰ ਕਰ ਦਾਂਗੇ ਗੱਲ। Thank you sir ਕੀ ਕੀ ਨਾਂ ਤੁਹਾਡਾ ਮੇਰੀ ਨੌਰਾਨੀ ਹਰਪਜਨ ਸੱਲਿਆ ਲਾਦ ਕੀ ਗੱਲ ਹੈ ਯਾਰ ਕੀ ਗੱਲ ਕੀ ਹੋਈ ਆ ਜੀ ਪਤਾ ਨਹੀਂ ਇਹਨਾਂ ਮੁਰਿਆਂ ਨੇ ਕਿੱਥੇ ਲਾਦਾਂ ਤੇਰਾ ਝੋੜਾ ਕਿੰਨੇ ਮਾ ਮੁਰਿਆਂ ਨੇ ਕਿੱਥੇ ਕੋਈ ਮਾਤੀ ਤੇ ਬੜੀ ਕਰ ਗਲੇ ਕਿੰਨੇ ਕਿੰਨੇ ਬੱਚੇ ਕਿੰਨੇ ਇਹਨਾਂ ਦੇ ਓੜੀ ਦਾ ਦੋ ਬੱਚੇ ਓੜੀ ਮੁੰਡਾ ਝੋੜਾ ਬੱਚਾ ਕੀ ਮੰਗ ਕਰਦੇ ਓ ਹਾਂਜੀ ਮੰਗ ਕੀ ਕਰਦੇ ਜੋ ਮੰਗੀਆਂ ਨੇ ਮਾਰੇ ਨੇ ਸਹਾਇਆ ਵਜਿ ਮਿਲੇ ਬਸ ਸਤ ਤੋਂ ਸਤ ਚਾਹੀਦੀ ਸਹਾਇਆ ਆਮ ਲਾ ਕੇ ਜੀ ਤੇ ਇਹਨਾਂ ਨੂੰ ਕਹਾਂ ਕਿ ਕਿਹਦੇ ਗਾਨਾ ਕਿਹਨਾ ਕਰਦੇ ਠੀਕ ਹੈ ਕਿਹੜਾ ਪਿੰਡ ਹੈ ਕੀ ਗੱਲ ਕੀ ਹੋਈ ਹੈ ਭਾਜੀ ਭਾਜੀ ਰਾਤੀ ਚਾੜੀ ਗੱਲ ਹੋਈ ਫੋਨ ਕੀਤਾ ਇਹਨਾਂ ਨਾਲ ਝਗੜਾ ਹੋਇਆ ਸੀ ਕਹਿੰਦੇ ਵੀ ਤੁਹਾਨੂੰ ਨਾ ਦੇਖਣਾ ਵਾ ਤੇ ਅੱਡੇ ਤੇ ਆ ਜਾਓ ਤੇ ਆਪਾਂ ਅੱਡੇ ਤੇ ਗਏ ਨਹੀਂ ਮੇਰਾ ਭਾਸ਼ੀ ਦਾ ਸਾਹਿਬ ਚਲ ਗਿਆ ਤੇ ਇਹਨਾਂ ਨੇ ਫਿਰ ਮਗਰੋਂ ਫੋਨ ਕਰਕੇ 50 60 ਮੁੰਡੇ ਇਕੱਠੇ ਕਰਕੇ ਤੇ ਤੁਹਾਨੂੰ ਫੋਨ ਕਰਦੇ ਸੀ ਕਿ ਆਓ ਹੁਣ ਤੇ ਇਹਨਾਂ ਦੇ ਵਿੱਚ ਸ਼ਾਮਲ ਜਿਹੜਾ ਹੈਗਾ ਵਾ ਤੇ ਲੱਬ ਤਾਉ ਤੇ ਸਾਜਨ ਫਰੋਜ ਤੇ ਸਹਿਲ ਢਿੱਲੀਆ ਤੇ ਸ਼ਮੀ ਆ ਸੋਢੀ ਆ ਕੀ ਹੁਣ ਕੀ ਕੀਤਾ ਇਹਨਾਂ ਨੇ ਹੁਣ ਕੀ ਕੀਤਾ ਇਹਨਾਂ ਨੇ ਇਹਨਾਂ ਆ ਕੇ ਸਾਡੇ ਘਰੇ ਆ ਕੇ ਭਾਬੀ ਸਾਡੀ ਕੱਲੀ ਸੀ ਇਹਨਾਂ ਆ ਕੇ ਗੋਲੀਆਂ ਚਲਾਈਆਂ ਵਾ ਕਿ ਕਿੰਨੀਆਂ ਗੋਲੀਆਂ ਮਾਰੀਆਂ ਦੋ ਗੋਲੀਆਂ ਮਾਰੀਆਂ ਨੇ ਮੌਤ ਹੋ ਗਈਆਂ ਇਹਨਾਂ ਦੀ ਹਾਂਜੀ ਕੀ ਮੰਗ ਕਰਦੇ ਜੋ ਮੰਗ ਅਸੀਂ ਇਹੋ ਕਰਦੇ ਆ ਕਿ ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ 嗯。